ਲਓ ਵੀ ਮਿੱਤਰੋ, ਇਹ ਆਪਾਂ ਕਮਰਾ ਕਰਨ ਲੱਗੇ ਆ ਰੈਡੀ ਤੇ ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਉਸਤਾਦ ਦੀ ਫੋਟੋ। ਤੇ ਇੱਥੇ ਨਿਆਣਿਆਂ ਨੇ ਬਹੁਤ ਲਕੀਰਾਂ ਲਕੂਰਾਂ ਮਾਰੀ ਦੀਆਂ ਵਾ, ਦੇਖ ਸਕਦੇ ਹੋ ਤੁਸੀਂ ਕਿੰਨੀ ਉਹਨਾਂ ਨੇ ਵਧੀਆ ਡਰਾਇੰਗ ਕੀਤੀ ਦੀ ਆ। ਤੇ ਇਹ ਆਪਾਂ ਸਾਰਾ ਪੇਂਟ ਪੂੰਟ ਕਰਕੇ ਵਧੀਆ ਹੀ ਰੈਡੀ ਕਰਨਾ ਹੈ। ਕਮਰਾ ਪੂਰਾ ਐਨ ਵਧੀਆ ਤਿਆਰ ਕਰਾਂਗੇ। ਬੈਠਣ ਖਲੋਣ ਨੂੰ ਬਣਾਇਆ ਸੀ ਕਮਰਾ। ਤੇ ਇਹ ਦੇਖੋ, ਆਪਾਂ ਫਰਿੱਜ ਤੇ ਵੀ ਉਸਤਾਦ ਦੀ ਫੋਟੋ ਲਾਈ ਆ। ਤੇ ਬਣੇ ਰਹੋ ਵੀਡੀਓ 'ਚ। ਇਹ ਆਪਣੇ ਘਰ 'ਚ ਬਣਨ ਲੱਗੀ ਹੈ ਜੀ ਹੁਣ Painting ਸਿੱਧੂ ਮੂਸੇਵਾਲੇ ਦੀ, ਵੀ ਆਪਣੇ ਘਰ 'ਚ ਵੀ ਫੋਟੋ ਹੋਣੀ ਚਾਹੀਦੀ ਆ। ਤੇ ਬਣੇ ਰਹੋ ਵੀਡੀਓ 'ਚ। ਲਓ ਵੀ ਮਿੱਤਰੋ, ਆਪਾਂ ਫੋਟੋ ਤੁਹਾਨੂੰ ਦੱਸ ਦਿੰਦੇ ਜਿਹੜੀ ਇੱਥੇ ਬਣਾਉਣੀ ਆ, ਪਰ ਅਸੀਂ ਫੋਟੋ ਦੇ ਵਿੱਚ ਸਾਰੇ ਜਿਹੜੇ ਕਲਰ ਆ ਉਹ ਬਾਈ ਦੇ ਜਿਹੜਾ ਪੱਗ ਦਾ ਕਲਰ ਵੀ ਚੇਂਜ ਕਰਾਂਗੇ ਤੇ ਹੋ ਸਕਦਾ ਟੀ ਸ਼ਰਟ ਦਾ ਵੀ ਚੇਂਜ ਕਰਾਂਗੇ। ਤੇ ਮਤਲਬ ਕੱਪੜੇ ਜਿਹੜੇ ਅਸੀਂ ਆਪਣੇ ਹਿਸਾਬ ਨਾਲ ਬਣਾਵਾਂਗੇ ਕਿ ਜਿਹੜੀ ਬੈਕਗਰਾਉਂਡ ਦੇ ਨਾਲ ਜਿਹੜੀ ਆਪਾਂ ਸਾਰਾ ਸਿਸਟਮ ਚੇਂਜ ਕਰਾਂਗੇ ਜਿਹੜਾ ਵਧੀਆ ਲੱਗੇ। ਤੇ ਫੋਟੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਹੁਣ ਬਣਾਉਣ ਲੱਗੇ ਆਪਾਂ। ਤੇ ਕਲਰ ਅਸੀਂ ਆਪਣੇ ਹਿਸਾਬ ਨਾਲ ਥੋੜ੍ਹੇ ਥੋੜ੍ਹੇ ਚੇਂਜ ਕੀਤੇ ਆ ਵੀ ਜਿਹੜੀ ਫੋਟੋ ਉੱਭਰ ਕੇ ਥੋੜ੍ਹੀ ਬਾਹਰ ਆਏ ਤੇ ਜਿਹਦੀ ਜ਼ਿਆਦਾ ਹਾਈਲਾਈਟ ਹੋਵੇ, ਕਲੈਰਿਟੀ ਵੀ ਵਧੀਆ ਲੱਗੇ। ਤੇ ਬਣੇ ਰਹੋ ਵੀਡੀਓ 'ਚ, ਸਾਰੀ ਫੋਟੋ ਬਣਾ ਕੇ ਦਿਖਾਵਾਂਗੇ।
ਲਓ ਵੀ ਮਿੱਤਰੋ, ਪੱਗ ਆਪਾਂ ਕਰਤੀ ਆ ਬਲੈਕ ਕਲਰ ਦੀ ਤੇ ਹੁਣ ਲੱਗਿਆ ਫੇਸ 'ਚ ਰੰਗ ਭਰਨ। ਸਾਰੇ ਰੰਗ ਜਿਹੜੇ ਆ ਤਿੰਨ ਤਿੰਨ ਕੋਟ ਹੁੰਦੇ ਆ, ਇਹਨੂੰ ਵੀ ਤਿੰਨ ਕੋਟ ਕਰਕੇ ਉਸ ਤੋਂ ਬਾਅਦ ਸ਼ੇਡਿੰਗ ਕੀਤੀ ਆ। ਤੇ ਹੁਣ ਲੱਗਿਆ ਫੇਸ 'ਚ ਰੰਗ ਭਰਨ, ਇਹਦੇ ਵੀ ਤਿੰਨ ਕੋਟ ਹੋਣੇ ਆ, ਉਸ ਤੋਂ ਬਾਅਦ ਸ਼ੇਡਿੰਗ। ਅੱਜ ਦਾ ਦਿਨ ਅਜੇ ਵੀ ਕੋਟ ਹੀ ਕਰਨੇ ਆ, ਸ਼ੇਡਿੰਗ ਜਿਹੜੀ ਕੱਲ੍ਹ ਕਰੂੰਗੇ। ਲਓ ਵੀ ਮਿੱਤਰੋ, ਇੱਕ ਕੋਟ ਹੋ ਗਿਆ, ਇਸ ਤੋਂ ਬਾਅਦ ਦੋ ਕੋਟ ਹੋਰ ਹੋਣੇ ਆ, ਫਿਰ ਉਸ ਤੋਂ ਬਾਅਦ ਆਪਾਂ ਇਹ 'ਤੇ ਸ਼ੇਡਿੰਗ ਕਰਨੀ ਆ। ਬਾਕੀ ਸ਼ੇਡਿੰਗ ਆਪਾਂ ਸੇਮ ਕਰਾਂਗੇ। ਧੰਨਵਾਦ, ਬਣੇ ਰਹੋ। ਲਓ ਵੀ ਮਿੱਤਰੋ, ਫੇਸ ਰੈਡੀ ਕਰਤਾ ਆ। ਕਮੈਂਟ ਕਰਕੇ ਦੱਸਿਓ ਬਈ ਤੁਹਾਨੂੰ ਫੇਸ ਕਿੱਦਾਂ ਦਾ ਲੱਗਿਆ। ਤੇ ਇਸ ਤੋਂ ਬਾਅਦ ਆਪਾਂ ਹੱਥ ਬਣਾਵਾਂਗੇ, ਹੱਥ ਤੋਂ ਬਾਅਦ ਆਪਾਂ ਟੀ-ਸ਼ਰਟ ਬਣਾਵਾਂਗੇ ਤੇ ਬਾਕੀ ਬੈਕਗ੍ਰਾਉਂਡ ਸਾਰੀ ਆਪਾਂ ਕਰਕੇ ਬੈਕਗ੍ਰਾਉਂਡ ਦਾ ਕਲਰ ਆਪਾਂ ਚੇਂਜ ਕਰਾਂਗੇ ਕੋਈ ਵਧੀਆ ਜਿਹਾ ਥ੍ਰੀ ਡੀ ਫੋਟੋ ਬਣਾ ਕੇ ਦੇਖਾਂਗੇ। ਬਣੇ ਰਹੋ ਵੀਡੀਓ 'ਚ।
ਲਓ ਵੀ ਇੱਕ ਕੋਟ ਹੋ ਗਿਆ ਆ ਤੇ ਆਪਾਂ ਦੋ ਕੋਟ ਹੋਰ ਕਰਨੇ, ਉਸ ਤੋਂ ਬਾਅਦ ਆਪਾਂ ਕਰਾਂਗੇ ਸ਼ੇਡਿੰਗ। ਲਓ ਜੀ, ਜਿਹੜੀ Painting ਨੂੰ ਦੋ ਦਿਨ ਲੱਗਦੇ ਆ, ਚਾਰ ਦਿਨ ਲੱਗੇ ਆ ਇਹਨਾਂ ਦੇ ਕਰਕੇ। ਜਿਹੜਾ ਦੋ ਦਿਨ ਦਾ ਕੰਮ ਤੇ ਚਾਰਾਂ ਦਿਨਾਂ ਚ ਹੁੰਦਿਆ ਵਾ। ਇਹ ਹੈਲਪਰ ਬਹੁਤ ਤਗੜੇ ਨੇ ਇੱਥੋਂ। ਚਲੋ ਫੇਰ ਇੱਥੇ ਰੰਗ, ਉਹ ਰੰਗ ਤੇ ਲਾ ਲਾ, ਆਹ ਲਾ। ਤੂੰ ਪਿੱਛੇ ਹਟ ਜਾ, ਤੂੰ ਪਿੱਛੇ ਹਟ ਜਾ। ਤੋਂ ਬਾਹਰ ਨਹੀਂ ਜਾਣਾ, ਠੀਕ ਆ? ਆ ਵੇਖ, ਇਹ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਹਾਂ, ਇੱਥੇ ਇੱਥੇ ਰਹਿਣਾ, ਠੀਕ ਆ? ਇਹ ਰੰਗ ਹੋ ਗਏ ਆ, ਰੰਗ ਹੋ ਗਏ ਆ। ਆਉਂ ਕਰਦੇ ਰੰਗ ਆਉਂ, ਐ ਨਹੀਂ ਕਰਦੇ ਓਏ, ਏਦਾਂ ਨਹੀਂ ਕਰਦੇ। ਚਲ ਬਸ, ਹੁਣ ਤੇਰੀ ਬਸ ਹੋ ਗਈ ਆ, ਤੇਰੀ ਵੀਡੀਓ ਬਣ ਗਈ ਆ ਤੇ ਓਕੇ। ਹਾਂ।
ਖਿੱਚਦੀ ਆ।
ਲਓ ਜੀ, Painting ਪੂਰੀ ਰੈਡੀ ਹੋ ਗਈ ਆ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ Painting ਕਿੱਦਾਂ ਦੀ ਲੱਗੀ। ਬਾਕੀ ਮੈਂ ਅਣਗਿਣਤ ਪੇਂਟਿੰਗਾਂ ਜਿਹੜੀਆਂ ਸਿੱਧੂ ਬਾਈ ਦੀਆਂ ਬਣਾ ਚੁੱਕਿਆ ਹਾਂ ਹੁਣ ਤੱਕ, ਤੇ ਅੱਜ ਤੱਕ ਮੈਨੂੰ ਕਦੀ ਸਿੱਧੂ ਬਾਈ ਦਾ ਨਾ ਕਦੀ ਲਾਈਕ ਤੇ ਨਾ ਕਦੀ ਕਮੈਂਟ ਆਇਆ। ਸਿੱਧੂ ਬਾਈ ਤੇ ਦੂਰ ਦੀ ਗੱਲ ਆ ਬਾਈ, ਮੈਨੂੰ ਕਦੀ ਬੇਬੇ ਬਾਪੂ ਹੁਣਾਂ ਦਾ ਵੀ ਲਾਈਕ ਕਮੈਂਟ ਨਹੀਂ ਆਇਆ। ਤੇ ਲਾਈਕ ਕਮੈਂਟ ਕਰ ਦਿਆ ਕਰੋ ਯਾਰ, ਸਾਨੂੰ ਹੌਸਲਾ ਮਿਲਦਾ ਆ। ਤੇ ਬਾਕੀ ਵੀਡੀਓ ਬਣਾਈ ਆ ਜੀ, ਵਲੌਗ ਬਣਾਇਆ ਆਪਣਾ ਇੱਕ, ਤੇ ਉਹਨੂੰ ਆਪਾਂ YouTube ਤੇ ਅਪਲੋਡ ਕਰਾਂਗੇ। ਤੇ ਮੇਰਾ ਭਰਾ ਉੱਥੇ ਜਾ ਕੇ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਤੇ ਤੁਹਾਡਾ ਭਰਾ ਵੀ ਪਨੀਰ ਨਾਲ ਰੋਟੀ ਖਾ ਲੂਗਾ। ਸਤਿ ਸ਼੍ਰੀ ਅਕਾਲ ਜੀ।